ਭਗਵੰਤ ਮਾਨ ਜੀ, ਤੁਸੀਂ ਤਾਂ ਦਾਰੂ ਪੀਂਦੇ ਹੀ ਪੀਂਦੇ ਆ, ਚਲੋ ਮੰਨਦੇ ਆ ਤੁਸੀਂ ਪੀਂਦੇ ਹੋ, ਪਰ ਕੰਮ ਤਾਂ ਚੰਗੇ ਕਰ ਲਓ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀਆਂ ਦੇ ਮਨ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜੋ ਕਿ ਆ ਦੇਖੋ ਸ਼ਰਾਬ ਦੇ ਠੇਕੇ, ਥੱਲੇ ਨਿਗਾਹ ਮਾਰੋ, ਪਹਿਲਾਂ ਥੱਲੇ ਨਿਗਾਹ ਮਰਵਾ ਦੀਆਂ ਬੋਤਲਾਂ ਸ਼ਰਾਬ ਦੀਆਂ ਪਈਆਂ ਨੇ ਤੇ ਉੱਤੇ ਸਾਹਮਣੇ ਠੇਕਾ ਸ਼ਰਾਬ ਦਾ ਹੈਗਾ ਤੇ ਸਾਡੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਉੱਤੇ ਲਾਈ ਹੋਈ ਆ। ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੀ ਵੀ ਗੁਰੂ ਤੇਗ ਬਹਾਦਰ ਜੀ ਦੀ ਫੋਟੋਆਂ ਲਾਈਆਂ ਹੋਈਆਂ ਨੇ।
ਕੁਛ ਠੇਕਾ ਕੋਲ ਤੁਸੀਂ ਦੇਖ ਰਹੇ ਹੋ, ਥੱਲੇ ਉਧਰ ਬੋਤਲਾਂ ਪਈਆਂ ਨੇ, ਸਾਰੀ ਪਬਲਿਕ ਦੇਖਦੀ ਆ, ਪਤਾ ਹੀ ਆ ਸਾਰਿਆਂ ਨੂੰ, ਸ਼ਰੇਆਮ ਪਤਾ ਵਾ। ਹੁਣ ਇਹ ਚੀਜ਼ ਤਾਂ ਗਲਤ ਆ, ਆਪਾਂ ਗਲਤ ਨੂੰ ਗਲਤ ਹੀ ਕਹਾਂਗੇ।
ਨਿੱਕੀਆਂ ਨਿੱਕੀਆਂ ਚੀਜ਼ਾਂ ਭਗਵੰਤ ਮਾਨ ਦੇ ਨਾ ਫੇਲ ਕਰ ਸਕਦੀਆਂ ਇਹਨੂੰ। ਭਗਵੰਤ ਮਾਨ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਮੇਰੇ ਹਿਸਾਬ ਨਾਲ, ਜੇ ਤੁਸੀਂ ਇਦਾਂ ਦੇ ਕੰਮ ਕਰੋਗੇ ਤਾਂ। ਇਹ ਜਿਹੜੀ ਚੀਜ਼ ਆ, ਇਹ ਬੰਦ ਕਰ ਦਿਓ। ਕਾਰਪੋਰੇਸ਼ਨ ਵਾਲਿਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਕਾਰਪੋਰੇਸ਼ਨ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਭਾਈ ਤੁਸੀਂ ਦੇਖਿਆ ਕਰੋ, ਕੋਈ ਜਗ੍ਹਾ ਦੇਖ ਲਿਆ ਕਰੋ ਲਾਉਣ ਲੱਗੇ। ਤੁਸੀਂ ਦੇਖਦੇ ਨਹੀਂ ਸ਼ਰਾਬ ਦਾ ਠੇਕਾ, ਤੁਸੀਂ ਦੇਖਦੇ ਨਹੀਂ ਬੀੜੀਆਂ ਸਿਗਰਟਾਂ ਵਾਲਾ, ਤੁਸੀਂ ਦੇਖਦੇ ਨਹੀਂ ਗੰਦਗੀ ਜਗ੍ਹਾ। ਇਹ ਜਿੰਨੇ ਵੀ ਪੋਸਟਰ ਆ, ਕੋਈ ਧਾਰਮਿਕ ਜਗ੍ਹਾ, ਕੋਈ ਵੀ ਧਾਰਮਿਕ ਦੀ ਆ, ਜਿਵੇਂ ਕੋਈ ਮੰਦਿਰ ਹੋ ਗਿਆ, ਮਸਜਿਦ ਹੋ ਗਈ, ਗੁਰਦੁਆਰਾ ਸਾਹਿਬ ਹੋ ਗਿਆ, ਵੀ ਇਦਾਂ ਦੀਆਂ ਚੀਜ਼ਾਂ ਦੇ ਮੜੇ ਆ ਗੌਰ ਕਰਿਆ ਕਰੋ, ਬੇਅਦਬੀ ਨਾ ਕਰੋ, ਹਿੰਦੂ ਧਰਮ ਦਾ ਹੋਵੇ।
ਚਾਹੇ ਹਿੰਦੂ ਧਰਮ ਦਾ ਪੋਸਟਰ ਹੈ, ਚਾਹੇ ਸਿੱਖ ਧਰਮ ਦਾ, ਕਿਸੇ ਵੀ ਧਰਮ ਦਾ ਪੋਸਟਰ ਹੈ, ਉਹਨੂੰ ਗਲਤ ਜਗ੍ਹਾ ਤੇ ਨਾ ਲਾਇਆ ਜਾਵੇ। ਉਹਦੇ ਨਾਲ ਸਾਡੀਆਂ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ, ਸਾਨੂੰ ਬਹੁਤ ਠੇਸ ਪਹੁੰਚਦੀ ਹੈ ਇਹਨਾਂ ਗੱਲਾਂ ਦੀ।
ਗੁਰੂ ਤੇਗ ਬਹਾਦਰ ਜੀ ਦੀਆਂ ਹੁਣ ਤਾਂ ਹੀ ਫੋਟੋਆਂ ਲਾਤੀਆਂ, ਬੋਰਡ ਲਾ ਦਿੱਤਾ ਹੈਗਾ ਤੇ ਗਾਂਹ ਵਾਸਤੇ ਖਿਆਲ ਰੱਖੋ। ਮੈਂ ਬੇਇੱਜ਼ਤੀ ਕਰ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਜਿੱਥੇ ਵੀ ਬੰਦੇ, ਜਿੱਥੇ ਵੀ ਬੋਰਡ ਲੱਗੇ ਹੋਏ ਆ, ਅਸੀਂ ਜਿੱਥੇ ਵੀ ਮਿਲਦੇ ਅਸੀਂ ਬੋਰਡ ਲਾਵਾਂਗੇ। ਕੋਈ ਗੰਦੀ ਜਗ੍ਹਾ ਤੇ ਨਹੀਂ ਅਸੀਂ ਲੱਗਣ ਦੇਣਾ, ਬੇਅਦਬੀ ਨਹੀਂ ਹੋਣ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਕਿ ਸਾਡੇ ਪ੍ਰਧਾਨ ਮੰਤਰੀ ਕੀ ਕੀ ਕਹਿੰਦੇ ਹੁੰਦੇ ਨੇ, ਪ੍ਰਧਾਨ ਮੰਤਰੀ ਕਹਿੰਦੇ ਨਾ, ਮੁੱਖ ਮੰਤਰੀ ਜਿਹੜਾ ਹੈਗਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜੋ ਕਿ ਆ ਦੇਖੋ ਸ਼ਰਾਬ ਦੇ ਠੇਕੇ, ਥੱਲੇ ਨਿਗਾਹ ਮਾਰੋ, ਪਹਿਲਾਂ ਥੱਲੇ ਨਿਗਾਹ ਮਰਵਾ ਦੀਆਂ ਬੋਤਲਾਂ ਸ਼ਰਾਬ ਦੀਆਂ ਪਈਆਂ ਨੇ ਤੇ ਉੱਤੇ ਸਾਹਮਣੇ ਠੇਕਾ ਸ਼ਰਾਬ ਦਾ ਹੈਗਾ ਤੇ ਸਾਡੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਉੱਤੇ ਲਾਈ ਹੋਈ ਆ।
ਸਰਦਾਰ ਭਗਵੰਤ ਮਾਨ।
ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਗੀ ਵੀ ਗੁਰੂ ਤੇਗ ਬਹਾਦਰ ਜੀ ਦੀ ਫੋਟੋਆਂ ਲਾਈਆਂ ਹੋਈਆਂ ਨੇ ਤੇ ਕਿੱਥੇ ਜਾਂਦੀਆਂ ਨੇ। ਭਗਵੰਤ ਮਾਨ ਜੀ, ਤੁਸੀਂ ਤਾਂ ਦਾਰੂ ਪੀਂਦੇ ਹੀ ਪੀਂਦੇ ਆ, ਚਲੋ ਮੰਨਦੇ ਆ ਤੁਸੀਂ ਪੀਂਦੇ ਹੋ, ਪਰ ਕੰਮ ਤਾਂ ਚੰਗੇ ਕਰ ਲਓ। ਸ਼ਰਾਬ ਦਾ ਠੇਕਾ ਦਿਖਾਓ ਜੀ ਤੇ ਮੇਰਾ ਪਹਿਲਾਂ ਕੈਮਰਾ ਆ ਦੇਖੋ, ਬੋਰਡ ਦੇ ਉੱਤੇ ਲੱਗਾ ਆ ਤੇ ਉੱਤੇ ਫੋਟੋ ਲੱਗੀ ਹੋਈ ਆ, ਤੇ ਇਹ ਕੀ ਗੱਲ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਭਗਵੰਤ ਮਾਨ ਸਾਹਿਬ ਜਿਹੜੇ ਨੇ, ਸਾਡੇ ਮੁੱਖ ਮੰਤਰੀ ਨੇ ਭਾਵੇਂ, ਪਰ ਉਹਨਾਂ ਨੂੰ ਮਾੜਾ ਮੋਟਾ ਚਾਹੀਦਾ, ਜਿਹੜੇ ਠੇਕੇਦਾਰਾਂ ਨੂੰ ਇਹ ਠੇਕਾ ਦਿੰਦੇ ਹੋ ਤੁਸੀਂ, ਘੱਟੋ ਘੱਟ ਉਹਨਾਂ ਨੂੰ ਇਹ ਤਾਂ ਦੱਸੋ ਵੀ ਬੋਰਡ ਲਾਉਣੇ ਕਿੱਥੇ ਕਿੱਥੇ ਆ।
ਦੇਖੋ, ਗੁਰੂ ਸਾਹਿਬ ਦਾ ਆਪਾਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਸ਼ਹੀਦਾਂ ਦੀਆਂ ਤਸਵੀਰਾਂ, ਸਾਡੇ ਗੁਰੂ ਸਾਹਿਬ ਦੀਆਂ ਤਸਵੀਰਾਂ ਦੇਖੋ ਠੇਕੇ ਦੇ ਕੋਲ ਲਾ ਕੇ ਉਹ ਕੀ ਦੱਸਣਾ ਚਾਹੁੰਦੇ ਆ। ਥੱਲੇ ਕਿੰਨੀਆਂ ਕਿੰਨੀਆਂ ਬੋਤਲਾਂ ਸ਼ਰਾਬ ਦੀਆਂ, ਕਿੰਨਾ ਕਿੰਨਾ ਗੰਦ ਪਿਆ ਹੋਇਆ ਇੱਥੇ। ਔਰ ਦੇਖੋ ਕਿੱਥੇ ਇਹ ਕਿੱਥੇ ਭਰਨਗੇ ਇਹ। ਇਸੇ ਗੱਲ ਦਾ ਹੀ ਸਾਨੂੰ ਇਹ ਬਹੁਤ ਖੇਦ ਹੈ ਵੀ ਜਿੱਥੇ ਜਿੱਥੇ ਵੀ ਬੋਰਡ ਲਾਏ ਆ, ਕਿਸੇ ਨੇ ਕੋਈ ਤਰਜੀਹ ਨਹੀਂ ਦਿੱਤੀ, ਕੋਈ ਇਹਨਾਂ ਨੂੰ ਸਿਖਾਇਆ ਨਹੀਂ ਆ ਵੀ ਕਿੱਥੇ ਬੋਰਡ ਲਾਉਣਾ ਆ, ਕਿੱਥੇ ਨਹੀਂ ਲਾਉਣਾ। ਕਦੇ ਖੋਖਿਆਂ ਤੇ ਲਾ ਦਿੰਦੇ ਨੇ, ਜਿੱਥੇ ਥੱਲੇ ਖੋਖੇ ਚੱਲਣ ਦੇ ਨੇ ਬੀੜੀਆਂ ਸਿਗਰਟਾਂ ਦੇ, ਔਰ ਉੱਤੇ ਬੋਰਡ ਲਾਏ ਹੋਏ ਨੇ। ਉੱਥੇ ਲੋਕ ਬਹਿ ਕੇ ਸ਼ਰਾਬਾਂ ਤਾਂ ਪੀਂਦੇ ਹੀ ਨੇ, ਉਲਟਾ ਸਿਗਰਟਾਂ ਪੀਂਦੇ ਨੇ, ਬੀੜੀਆਂ ਪੀਂਦੇ ਨੇ, ਗੁਰੂ ਸਾਹਿਬ ਦੀਆਂ ਤਸਵੀਰਾਂ ਲਾਗੇ ਲਾਤੀਆਂ ਨੇ। ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਉਹ ਦੇਖੋ ਬੋਰਡ ਵਿਹਲਾ ਪਿਆ ਪਰਲੇ ਬੰਨੇ, ਪਰ ਉੱਥੇ ਨਹੀਂ ਲਾਇਆ। ਉਹ ਪਰਲੀ ਸਾਈਡ ਬੋਰਡ ਵਿਹਲਾ ਪਿਆ ਸੀ, ਉਧਰ ਕੋਈ ਠੇਕਾ ਨਹੀਂ ਹੈ, ਕੋਈ ਕੁਛ ਨਹੀਂ ਹੈ, ਪਰ ਫਿਰ ਵੀ ਬੋਰਡ ਇੱਧਰ ਲਾਇਆ, ਠੇਕੇ ਦੇ ਨਾਲ ਲਾਇਆ। ਇਹ ਸਾਨੂੰ ਜਾਣ ਬੁੱਝ ਕੇ ਦੁਖੀ ਕਰਦੇ ਨੇ।
ਅਸੀਂ ਹੁਣ ਇਹਨੂੰ ਲਾਉਣ ਲੱਗੇ। ਚਲੋ ਯਾਰ ਜਵਾਨ, ਮੈਂ ਚੜ੍ਹਦਾ ਤੇ ਫੜੋ ਯਾਰ, ਮੈਂ ਚੜ੍ਹ ਕੇ ਇਹ ਬੋਰਡ ਲਾਉਣ ਲੱਗਿਆ। ਭਗਵੰਤ ਮਾਨ ਜੀ, ਅਸੀਂ ਬੇਅਦਬੀ ਨਹੀਂ ਹੋਣ ਦੇਣੀ ਗੀ। ਤੂੰ ਸ਼ਰਾਬ ਦੇ ਠੇਕਿਆਂ ਦੇ ਉੱਤੇ ਬੋਰਡ ਲਾਉਣਾ, ਇਹ ਸਾਨੂੰ ਸਾਡੀ ਜਿਹੜੀ ਸਿੱਖ ਜਥੇਬੰਦੀ ਹੈਗੀ ਆ, ਸਾਰਿਆਂ ਨੂੰ ਦੁੱਖ ਨਹੀਂ ਲੱਗਣ ਦੇਣਾ।
ਇਹ ਬਹੁਤ ਵੱਡੀ
ਜਾਂ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਪੋਸਟਰ ਲੱਗਿਆ ਸੀਗਾ, ਤੁਸੀਂ ਵੀ ਮਾੜਾ ਜਿਹਾ ਦੇਖਿਆ ਕਰੋ ਵੀ ਜਿੱਥੇ ਗੁਰੂ ਮਹਾਰਾਜ ਦੀ, ਗੁਰੂ ਤੇਗ ਬਹਾਦਰ ਜੀ ਦੀ, ਜਿਹਨੇ ਆਪਣੇ ਸੀਸ ਵਾਰੇ ਹੋਏ ਆ, ਤੁਹਾਡੇ ਲਈ ਸੀਸ ਵਾਰੇ, ਹਿੰਦੂ ਧਰਮ ਲਈ ਵੀ, ਹਿੰਦੂ ਧਰਮ ਲਈ ਲਾਏ ਹੋਏ ਆ, ਧਾਰਮਿਕ ਠੇਕੇ ਲਾਏ ਹੋਏ, ਸ਼ਰਾਬ ਦੇ ਠੇਕੇ ਦੇ ਉੱਤੇ ਬੋਰਡ ਕਿੱਡਾ ਲੱਗਦਾ ਮਹਾਰਾਜ ਦਾ ਲੱਗਾ।
ਧਾਰਮਿਕ ਆ ਨਾ, ਧਾਰਮਿਕ ਪੋਸਟਰ ਆਪਾਂ ਠੇਕੇ ਤੇ ਨਹੀਂ ਲਾ ਸਕਦੇ। ਮਾੜਾ ਜਿਹਾ ਟੋਕ ਦੇਣਾ ਚਾਹੀਦਾ ਸੀ ਉਹਨਾਂ ਨੂੰ।
ਉਹ ਦੇਖੋ ਜੀ, ਅਸੀਂ ਲਾਇਆ ਹੁਣ।
ਆਹ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ, ਉਹ ਜਿਹੜਾ ਪਰਲਾ ਬੋਰਡ ਆ, ਉਹ ਜਿਹੜਾ ਬੋਰਡ ਆ ਉਹ ਇੱਧਰ ਵੀ ਲੱਗਾ ਹੋਇਆ ਸੀਗਾ।
ਮਹੀਨਾ ਚਾਰ ਬੋਤਲਾਂ ਲੱਗਿਆ ਅੰਦਰ, ਬੋਤਲਾਂ ਬੋਤਲਾਂ ਪਈਆਂ ਚਾਰੋਂ ਚਾਰੋਂ ਪਾਸੇ ਬੋਤਲਾਂ ਪਈਆਂ। ਦੱਸੋ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਘੱਟੋ ਘੱਟ ਥੱਲੇ ਇੰਨਾ ਇੰਨਾ ਗੰਦ ਪਿਆ, ਇੰਨੀਆਂ
ਉੱਧਰ ਤਾਂ ਆਪਾਂ ਦੇਖੀ ਨਹੀਂ ਭਾਈ, ਠੇਕਾ ਸਾਡੇ ਇੱਧਰ ਆ।
ਪਰ ਬੋਰਡ ਤਾਂ ਲੱਗਾ ਨਾ,
ਸਾਹਮਣੇ ਥੱਲੇ ਸ਼ਰਾਬ ਦੀਆਂ ਬੋਤਲਾਂ ਪਈਆਂ,
ਭਾਈ, ਜਦੋਂ ਠੇਕਾ ਲੱਗਿਆ ਤੇ ਠੇਕੇ ਦੀ ਜਿਹੜੀਆਂ ਬੋਤਲਾਂ ਉੱਥੇ ਰੱਖਣੀਆਂ ਗਲਤ ਨਹੀਂ ਹੈ?
ਸਾਰੀਆਂ ਪੀ ਪੀ ਕੇ ਉੱਤੇ ਥੱਲੇ ਬੋਤਲਾਂ ਪਈਆਂ,
ਥੱਲੇ
ਤੁਹਾਡਾ ਠੇਕਾ ਇੱਥੇ ਆ,
ਥੱਲੇ ਲੱਗੀਆਂ,
ਬੋਤਲਾਂ ਦਾ ਢੇਰ ਲੱਗਾ
ਬੋਤਲਾਂ ਉੱਥੇ ਕਿਉਂ ਰੱਖੀਆਂ?
ਥੱਲੇ ਢੇਰ ਲੱਗਾ, ਗੰਦ ਪਿਆ ਹੋਇਆ।
ਹੋਇਆ ਸ਼ਰਾਬ ਦੀਆਂ ਦਾ। ਉਹ ਵੇਖ ਲਓ ਗਾਂਹ ਕੇ ਵੇਖ ਲਓ, ਉੱਥੇ ਵੇਖ ਲਓ ਗਾਂਹ।
ਆਇਓ ਤੁਸੀਂ ਦੇਖੋ। ਇਹ ਕੋਈ ਗੱਲ ਨੀ, ਇਹ ਅੱਗੇ ਤੋਂ ਬਾਈ ਜੀ ਇਹ ਤਾਂ ਦੇਖਿਆ ਕਰੋ ਵੀ ਕੋਈ ਵੀ ਗੁਰੂ ਘਰ ਦੀ ਕੋਈ ਕੋਈ ਮੰਦਰ
ਬੋਰਡ ਲੱਗਣਾ ਹੋਊਗਾ।
ਉਹ ਪਰਲੇ ਬੰਨੇ ਖਾਲੀ ਪਿਆ ਪੋਸਟਰ,
ਹੋਵੇ, ਭਾਵੇਂ ਗੁਰਦੁਆਰਾ ਹੋਵੇ, ਮਸਜਿਦ ਹੀ ਹੋਵੇ, ਵੀ ਏਦਾਂ ਦੀ ਚੀਜ਼ ਨਹੀਂ ਲੱਗਣੀ ਚਾਹੀਦੀ।
ਕੋਈ ਧਾਰਮਿਕ ਫੋਟੋ ਲਾਉਣ ਆਉਂਦਾ ਨਾ, ਉਹਨੂੰ ਪਹਿਲਾਂ ਦੱਸਿਆ ਕਰੋ ਵੀ ਭਾਈ ਇੱਥੇ ਨਹੀਂ ਲਾਉਣੀ, ਸਾਈਡ ਤੇ ਸਾਈਡ ਤੇ ਲਾ।
ਬਿਲਕੁਲ
ਉਹ ਪਾਸਾ ਖਾਲੀ ਪਿਆ ਸੀ।
ਤੁਸੀਂ ਵੀ ਆਪਣੀਆਂ ਬੋਤਲਾਂ ਸਾਈਡ ਤੇ ਕਰੋ ਨਾ, ਗਲਤ ਜਗ੍ਹਾ ਰੱਖੀ ਹੋਈਆਂ ਤੁਸੀਂ ਵੀ।
ਬੋਤਲਾਂ ਦੇਖੋ ਜਾ ਕੇ, ਬੋਤਲਾਂ ਕਰਵਾਓ ਸਾਈਡ ਤੇ।
ਬੋਤਲਾਂ ਸਾਈਡ ਤੇ ਜਾ ਕੇ
ਸ਼ਰਾਬ ਦੀਆਂ ਬੋਤਲਾਂ ਵੀ ਸੰਗਤ ਜੀ ਥੱਲੇ ਰੱਖੀਆਂ ਹੋਈਆਂ ਨੇ।
ਮੁਲਾਜ਼ਮ ਬੁਲਾਈ
ਬਿਲਕੁਲ ਜਿੱਥੇ ਫੋਟੋ ਪਈਆਂ ਉੱਥੇ ਸਾਰੇ ਬੋਤਲਾਂ ਪਈਆਂ, ਉਹ ਦੇਖ ਲਓ ਢੇਰ ਲਾਇਆ ਹੋਇਆ, ਉਹ ਦੇਖ ਲਓ।
ਭਾਜੀ। ਪਹਿਲੇ ਤੇ ਪਹਿਲੇ ਤੇ ਪਹਿਲੇ ਬੋਰਡ ਹੋਰ ਇਹ ਦੇਖੇ ਵੀ ਆਪਾਂ ਬੋਰਡ
ਹੁਣ ਚੱਕ ਕੇ ਹਰ ਚੱਕ ਕੇ ਰੱਖ ਰਿਹਾ।
ਅੱਛਾ ਹੁਣ ਲਵਾਇਆ ਯਾਰ, ਹੁਣ ਅਸੀਂ ਲਾ ਕੇ ਆਏ ਆ, ਹੁਣ ਲਾਇਆ।
ਦਾ।
ਆਹ ਦੇਖੋ ਕਿਹੜੇ ਗੰਦੇ।
ਭਾਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ, ਉਹ ਆਪਣੇ ਠੇਕੇ ਤੋਂ ਬਾਹਰ ਚਲੀ ਜਾਂਦਾ ਨਾ, ਆਪਾਂ
ਉੱਥੇ ਲੱਖ ਲਾਉਣਾ ਦੇ ਉੱਤੇ ਬੋਰਡ ਤਾਂ ਉੱਥੇ ਲੱਗਿਆ।
ਅਸੀਂ ਕਾਰਪੋਰੇਸ਼ਨ ਵਾਲਿਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਕਾਰਪੋਰੇਸ਼ਨ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਭਾਈ ਤੁਸੀਂ ਦੇਖਿਆ ਕਰੋ, ਕੋਈ ਜਗ੍ਹਾ ਦੇਖ ਲਿਆ ਕਰੋ ਲਾਉਣ ਲੱਗੇ। ਤੁਸੀਂ ਦੇਖਦੇ ਨਹੀਂ ਸ਼ਰਾਬ ਦਾ ਠੇਕਾ, ਤੁਸੀਂ ਦੇਖਦੇ ਨਹੀਂ ਬੀੜੀਆਂ ਸਿਗਰਟਾਂ ਵਾਲਾ, ਤੁਸੀਂ ਦੇਖਦੇ ਨਹੀਂ ਗੰਦਗੀ ਜਗ੍ਹਾ। ਇਹ ਜਿੰਨੇ ਵੀ ਪੋਸਟਰ ਆ, ਕੋਈ ਧਾਰਮਿਕ ਜਗ੍ਹਾ, ਕੋਈ ਵੀ ਧਾਰਮਿਕ ਦੀ ਆ, ਜਿਵੇਂ ਕੋਈ ਮੰਦਿਰ ਹੋ ਗਿਆ, ਮਸਜਿਦ ਹੋ ਗਈ, ਗੁਰਦੁਆਰਾ ਸਾਹਿਬ ਹੋ ਗਿਆ, ਵੀ ਏਦਾਂ ਦੀਆਂ ਚੀਜ਼ਾਂ ਦੇ ਮਾੜੇ ਆ ਗੌਰ ਕਰਿਆ ਕਰੋ, ਬੇਅਦਬੀ ਨਾ ਕਰੋ, ਹਿੰਦੂ ਧਰਮ ਦਾ ਹੋਵੇ।
ਚਾਹੇ ਹਿੰਦੂ ਧਰਮ ਦਾ ਪੋਸਟਰ ਹੈ, ਚਾਹੇ ਸਿੱਖ ਧਰਮ ਦਾ, ਕਿਸੇ ਵੀ ਧਰਮ ਦਾ ਪੋਸਟਰ ਹੈ, ਉਹਨੂੰ ਗਲਤ ਜਗ੍ਹਾ ਤੇ ਨਾ ਲਾਇਆ ਜਾਵੇ। ਉਹਦੇ ਨਾਲ ਸਾਡੀਆਂ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ, ਸਾਨੂੰ ਬਹੁਤ ਠੇਸ ਪਹੁੰਚਦੀ ਹੈ ਇਹਨਾਂ ਗੱਲਾਂ ਦੀ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਇਸ ਤਰ੍ਹਾਂ ਬੇਅਦਬੀ ਨਹੀਂ ਹੋਣੀ ਚਾਹੀਦੀ।
ਇਹ ਬਹੁਤ ਮਾੜੀ ਘਟਨਾ ਗੱਲ ਹੈਗੀ ਆ। ਇਹ ਜਿਹੜੀ ਚੀਜ਼ਾਂ ਨੇ ਨਾ, ਇਹ ਮਾੜੀਆਂ ਮਾੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਭਗਵੰਤ ਮਾਨ ਦੇ ਨਾ ਫੇਲ ਕਰ ਸਕਦੇ ਆ ਇਹਨੂੰ। ਭਗਵੰਤ ਮਾਨ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਮੇਰੇ ਹਿਸਾਬ ਨਾਲ, ਜੇ ਤੁਸੀਂ ਇਦਾਂ ਦੇ ਕੰਮ ਕਰੋਗੇ ਤਾਂ। ਇਹ ਜਿਹੜੀ ਚੀਜ਼ ਆ, ਇਹ ਬੰਦ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੋਲੋ ਦੋ ਕੱਖਰ।
ਬਾਬਾ ਜੀ, ਕਾਰਪੋਰੇਸ਼ਨ ਨੂੰ ਵੀ ਸ਼ਿਕਾਇਤ ਦਿੱਤੀ ਜਾਊਗੀ ਇਸ
ਬਾਬਾ ਜੀ, ਉਹ ਦੇਖੋ, ਕਾਰਪੋਰੇਸ਼ਨ ਨੂੰ ਸ਼ਿਕਾਇਤ ਦਿੱਤੀ ਜਾਊਗੀ ਜ਼ਰੂਰ।
ਹਾਂ ਹਾਂ,
ਆ ਤੁਹਾਡੇ ਸਾਹਮਣੇ ਆ, ਦੇਖੋ ਉਹ ਬੋਰਡ ਖਾਲੀ ਪਿਆ। ਇੱਧਰਲੇ ਪਾਸੇ ਇਹਨਾਂ ਨੇ ਸਪੈਸ਼ਲ ਆਇਆ ਬੋਰਡ, ਸਾਹਮਣੇ ਬੋਰਡ ਖਾਲੀ ਪਿਆ, ਦਿਖਾਓ ਕੈਮਰਾ ਮਾਰ ਕੇ ਵੀ ਇਹ ਸਾਡੀ ਜਿਹੜੀ ਇਹ ਮਨ ਦੀ ਠੇਸ ਹਰੇਕ ਵਾਰੀ ਠੇਸ ਪਹੁੰਚਾਈ ਜਾਂਦੀ ਆ ਸਾਨੂੰ, ਇਹਦਾ ਧਿਆਨ ਰੱਖਿਆ ਜਾਵੇ ਭਗਵੰਤ ਮਾਨ ਸਰਕਾਰ ਨੂੰ ਵੀ ਭਾਈ ਵੀ ਆਹ ਦੇਖੋ ਇਹ ਮਹਿਲ ਆ ਕੇ ਨਾ, ਯਕੀਨ ਮੰਨੋ ਮੈਂ ਤੁਹਾਨੂੰ ਦਿਖਾ ਦੇਣਾ। ਮੈਂ ਭੋਲੇ ਨੂੰ ਕਾਲ ਕੀਤੀ ਸੀ ਵੀ ਭਾਈ ਵੀ ਇੱਥੇ ਬੋਰਡ ਲੱਗਿਆ, ਉਹਨੇ ਫੋਨ ਹੀ ਨਹੀਂ ਚੱਕਿਆ।
ਭੋਲੇ ਨੇ?
ਹਾਂ, ਬਕਾਇਦਾ ਸੀ ਨੂੰ ਅ, ਭੇਜਿਆ WhatsApp ਤੇ ਵੀ ਮਾੜਾ ਮੋਟਾ ਦੇਖੋ ਤੁਹਾਡਾ ਏਰੀਆ, ਅਸੀਂ ਤੁਹਾਨੂੰ ਵੱਡੀ ਬਹੁਤ ਵੱਡੀ ਵੋਟਾਂ ਨਾਲ ਜਿਤਾਇਆ।
ਭੋਲੇ ਸਾਹਿਬ ਨੂੰ ਵੀ ਬੇਨਤੀ ਹੈ, ਸਰਦਾਰ ਸਾਹਿਬ, ਤੁਸੀਂ ਵੀ ਸਰਦਾਰ ਜੀ ਹੋ, ਵੀ ਦੇਖੋ ਮਾੜਾ ਜਿਹਾ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਏਦਾਂ ਦੀਆਂ ਘਟਨਾ ਹੁੰਦੀਆਂ ਨੇ, ਤੁਹਾਨੂੰ ਵੀ ਕੋਈ ਇਲਮ ਕਰਨਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ ਵੀ ਆਹ ਜਿਹੜੀਆਂ ਗੁਰੂ ਮਹਾਰਾਜ ਦੀਆਂ, ਗੁਰੂ ਤੇਗ ਬਹਾਦਰ ਜੀ ਦੀਆਂ ਹੁਣ ਤਾਂ ਅਸੀਂ ਫੋਟੋਆਂ ਲਾਤੀਆਂ, ਬੋਰਡ ਲਾ ਦਿੱਤਾ ਹੈਗਾ, ਤੇ ਗਾਂਹ ਵਾਸਤੇ ਖਿਆਲ ਰੱਖੋ।
ਆਹ ਠੇਕਾ ਆ, ਆਹ ਨਾਲ ਇੱਥੇ ਗੁਰੂ ਸਾਹਿਬ ਦੀ ਤਸਵੀਰ ਲਾ ਕੇ।
ਬੋਰਡ ਸੀਗੀ ਤੇ ਅਸੀਂ ਲਾ ਦਿੱਤਾ ਹੁਣ ਅਸੀਂ।
ਨਾਲੇ ਡਬਲ ਡਬਲ ਬੋਰਡ ਲਾਇਆ ਹੋਇਆ
ਤੇ
ਇਹ ਜਿਹੜੇ ਹਰ ਸ਼ਹਿਰ ਜਿੱਥੇ ਜਿੱਥੇ ਲੱਗੇ ਹੋਏ ਨੇ ਬੋਰਡ ਬਾਬਾ ਜੀ ਦੇ ਸਰੂਪ ਲਗਾਏ ਲਗਾਏ ਗਏ ਨੇ, ਉਹ ਸਾਰੇ ਪਾਸੇ ਲਾਏ ਜਾਣਗੇ ਤੁਹਾਡੇ ਵੱਲੋਂ ਹੁਣ?
ਉੱਥੇ।
ਮੈਂ ਦੀ ਅਸੀਂ ਲਾਵਾਂਗੇ ਜੀ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ।
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਆਪ ਲਾਵੇ।
ਮੈਂ ਬੇਇੱਜ਼ਤੀ ਕਰ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਜਿੱਥੇ ਵੀ ਬੰਦੇ, ਜਿੱਥੇ ਵੀ ਬੋਰਡ ਲੱਗੇ ਹੋਏ ਆ, ਅਸੀਂ ਜਿੱਥੇ ਵੀ ਮਿਲਦੇ ਅਸੀਂ ਬੋਰਡ ਲਾਵਾਂਗੇ। ਕੋਈ ਗੰਦੀ ਜਗ੍ਹਾ ਤੇ ਨਹੀਂ ਅਸੀਂ ਲੱਗਣ ਦੇਣਾ, ਬੇਅਦਬੀ ਨਹੀਂ ਹੋਣ ਦੇਣੀ ਗੀ।
ਇਹਦਾ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਸੀ ਔਰ ਨਾਲ ਠੇਕਾ ਦੇ ਇੱਕ ਪਾਸੇ ਬੋਰਡ ਲੱਗੇ ਹੋਏ ਨੇ ਤੇ ਜਿ- ਜਿਹੜੀ ਖਾਲੀ ਜਗ੍ਹਾ ਉੱਥੇ ਲਗਾਏ ਜਾਣ।
ਇਹ ਕਰੋ ਕਰੋੜਾਂ ਰੁਪਏ ਦਿੱਤਾ ਆ, ਕਰੋੜਾਂ ਰੁਪਏ ਉਹ ਦਿੰਦੇ ਹੈਗੇ ਇਹਨਾਂ ਨੂੰ ਲਾਉਣ ਦੇ ਬੋਰਡ। ਮੈਨੂੰ ਲੱਗਦਾ ਕਰੋੜਾਂ ਰੁਪਏ ਲੱਗ ਗਿਆ ਹੋਣਾ ਜੋ ਆ ਜਿਹੜਾ ਹੁਣ ਨਗਰ ਕੀਰਤਨ ਕੱਢਿਆ ਤਿੰਨ ਸਾਢੇ ਤਿੰਨ ਸੌ ਸਾਲਾ ਹਨਾ, ਇੰਨਾ ਪੈਸਾ ਲਾ ਕੇ ਫਿਰ ਵੀ ਸਾਡੇ ਗੁਰੂ ਘਰ ਦੀਆਂ ਬੇਅਦਬੀਆਂ ਹੋਣ, ਉੱਤੇ ਠੇਕਿਆਂ ਦੇ ਮੂਹਰੇ ਉਹ ਲਾਉਣ, ਬੋਰਡ ਲਾਉਣ, ਬਹੁਤ ਮਾੜੀ ਗੱਲ ਆ, ਬਹੁਤ ਘਟਨਾ ਗੱਲ ਆ। ਹੋਰ ਬੜੇ ਜਗ੍ਹਾ ਪਈ ਆ, ਉੱਥੇ ਲਾ ਲਓ ਯਾਰ।
ਉਹ ਬੋਰਡ ਵਿਹਲਾ ਪਿਆ ਸੀ, ਉਧਰ ਨਹੀਂ ਲਾਇਆ।
ਬਾਬਾ ਜੀ, ਆਮ ਆਮ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲੋਕਾਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਅਗਰ ਏਦਾਂ ਦਾ ਕੋਈ।
ਦੇਖੋ ਜੀ, ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਥੇ ਵੀ ਕੋਈ ਮਿਲਦਾ ਇਦਾਂ ਦੀ ਚੀਜ਼, ਸਾਨੂੰ ਸਾਡੇ ਨਾਲ ਫੋਨ ਤੇ ਗੱਲ ਕਰੋ। ਸਤਾਨਵੇਂ ਸੱਤ ਸੌ ਸਤਾਨਵੇਂ ਸਤਾਰਾਂ ਨੌ ਸੌ ਅਠਾਰਾਂ ਨੰਬਰ ਮੇਰਾ ਨੰਬਰ ਹੈਗਾ। ਜਿੱਥੇ ਵੀ ਇਦਾਂ ਦੀ ਕੋਈ ਬੇਅਦਬੀ ਹੁੰਦੀ ਹੈ, ਸਾਨੂੰ ਜ਼ਰੂਰ ਦੱਸੋ। ਅਸੀਂ ਸਾਡੀ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇ ਨੇਠੀ ਰਹਿੰਦੇ ਆ ਤੇ ਇਹ ਸੇਵਾ ਹੀ ਕਰਦੇ ਰਹਿੰਦੇ ਆ। ਉਹਨਾਂ ਨੂੰ ਸਾਨੂੰ ਜਥੇਦਾਰ ਚੁਣਿਆ ਹੋਇਆ ਪੰਜਾਬ ਲੁਧਿਆਣੇ ਦਾ, ਤੇ ਅਸੀਂ ਇਹ ਸੇਵਾ ਕਰਦੇ ਰਹਿਣਾ ਹੈਗਾ। ਤੇ ਮੇਰੇ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ।
ਵਾਹਿਗੁਰੂ।
ਜਿੱਥੇ ਵੀ ਕੋਈ ਦੇਖਦਾ ਬੇਅਦਬੀ ਹੁੰਦੀ, ਸਾਨੂੰ ਜ਼ਰੂਰ ਦੱਸਣ ਦੱਸੋ ਜੀ।
ਬੇਅਦਬੀ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਬ ਲਵੇ ਨਿਹਾਲ ਹੋ ਜਾਵੇ।
ਕਿੱਦਾਂ ਦੇਖਦੇ ਹੋ ਵੀ ਇੱਕ ਠੇਕਾ ਖੁੱਲਿਆ ਹੋਇਆ, ਨਾਲ
ਤਾਂ ਦੇਖਦੇ ਹੋ ਇਹ?
ਭਾਜੀ ਸ਼ਰੇਆਮ
ਅ, ਗੁਰੂ ਤੇਗ ਬਹਾਦਰ ਜੀ ਦੀ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਪੋਸਟਰ ਲਾਏ ਆ, ਇਹ ਲੱਗਦਾ ਵੀ ਇਹ ਗਲਤ ਨਹੀਂ ਕੀਤਾ ਗਿਆ?
ਗਲਤ ਆ, ਗਲਤ ਪੋਸਟਰਾਂ ਦੀ ਗੱਲ ਵੀ ਵੀਰੇ, ਕੁਛ ਠੇਕਾ ਕੋਲ ਤੁਸੀਂ ਦੇਖ ਰਹੇ ਹੋ, ਥੱਲੇ ਉਧਰ ਬੋਤਲਾਂ ਪਈਆਂ ਨੇ, ਸਾਰੀ ਪਬਲਿਕ ਦੇਖਦੀ ਆ, ਪਤਾ ਹੀ ਆ ਸਾਰਿਆਂ ਨੂੰ, ਸ਼ਰੇਆਮ ਪਤਾ ਵਾ।
ਹਾਂਜੀ, ਹਾਂ ਹਾਂ।
ਹੁਣ ਇਹ ਚੀਜ਼ ਤਾਂ ਗਲਤ ਆ, ਆਪਾਂ ਗਲਤ ਨੂੰ ਗਲਤ ਹੀ ਕਹਾਂਗੇ, ਹਨਾ ਜੀ? ਇਹ ਚੀਜ਼ ਹੈ,
ਨਹੀਂ, ਇਹ ਲੱਗਦਾ ਨਹੀਂ ਵੀ ਫਿਰ ਗਲਤ ਕੀਤਾ ਜਾ ਰਿਹਾ ਵਾ? ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਭਾਵਨਾ ਵਾ, ਭਾਵਨਾ ਵਾ, ਉਹਨੂੰ ਠੇਸ ਪਹੁੰਚੂਗਾ ਇਦਾਂ ਦੀ ਜਿਹੜਾ ਹਰਕਤ ਕੀਤੀ ਗਈ ਹੈ।
ਹੋ ਸਕਦਾ ਜੀ, ਬਾਕੀ ਇਹ ਗੱਲ ਸੱਚੀ ਆ।
ਤੇ ਅੱਜ ਨਿਹੰਗ ਸਿੰਘਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਤਾਂ ਲੱਗਦਾ ਵੀ ਇਹ ਸਹੀ ਕੀਤੀ ਗਈ ਹੈ? ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਕੰਮ ਕੀਤਾ ਗਿਆ ਵੀ ਜਿਹੜਾ ਪੋਸਟਰ ਲਗਾ ਕੇ ਬੇਅਦਬੀ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਹਾਂਜੀ, ਬੇ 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 ਤਾਂ ਪੂਰਾ ਹੀ ਵਧੀਆ ਕੰਮ ਆ, ਵਧੀਆ ਵਧੀਆ, ਚੜ੍ਹਦੀ ਕਲਾ ਖਾਲਸੇ ਦੀ ਜੀ ਪੂਰੀ।